ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਏਸ਼ੀਆ ਕੱਪ ਦਾ ਫਾਈਨਲ ਮੈਚ ਹੋਣਾ, ਉਹਦੇ ਪ੍ਰਤੀ ਬਹੁਤ ਲੋਕਾਂ ਨੇ ਇਹ ਟਿੱਪਣੀ ਕੀਤੀ ਹੈ ਕਿ ਜੇ ਭਾਰਤ ਪਾਕਿਸਤਾਨ ਦੇ ਵਿਚਾਲੇ ਕ੍ਰਿਕਟ ਦਾ ਫਾਈਨਲ ਮੈਚ ਹੋ ਸਕਦਾ ਏਸ਼ੀਆ ਕੱਪ ਦਾ, ਫਿਰ ਕਰਤਾਰਪੁਰ ਲਾਂਘਾ ਕਿਉਂ ਨਹੀਂ ਖੋਲ੍ਹਿਆ ਜਾ ਸਕਦਾ? ਮੈਂ ਜਿਹੜੀ ਬੇਨਤੀ ਕਰਨੀ ਹੈ ਨਾ, ਮੇਰਾ ਕੋਈ ਮਤਲਬ ਨਹੀਂ ਵੀ ਕੌਣ ਕੀ ਕਹਿੰਦਾ ਹੈ, ਕੌਣ ਕੀ ਕਹੂਗਾ, ਕਿਹੜਾ ਗਾਲਾਂ ਕੱਢਦਾ ਹੈ, ਕਿਹੜਾ ਧੰਨਵਾਦ ਕਰਦਾ ਹੈ, ਕੋਈ ਮਤਲਬ ਨਹੀਂ। ਜਿਹੜਾ ਏਸ਼ੀਆ ਕੱਪ ਹੋ ਰਿਹਾ ਉਹ ਦੁਬਈ ਦੇ ਵਿੱਚ ਹੋ ਰਿਹਾ ਜੀ। ਉਹਦੇ ਵਿੱਚ ਹੋਰ ਬਹੁਤੇ ਮੁਲਕਾਂ ਦੀਆਂ ਟੀਮਾਂ ਨੇ ਭਾਗ ਲਿਆ। ਹੁਣ ਜਿਹੜਾ ਕਰਤਾਰਪੁਰ ਦਾ ਜਾਂ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਧਾਰਮਿਕ ਸਥਾਨ ਨੇ, ਉੱਥੇ ਜਾਣ ਵਾਸਤੇ ਯਾਤਰੀਆਂ ਦੇ ਲਈ ਇਹ ਹਾਂ ਦਾ ਨਾਅਰਾ ਲੀਡਰ ਮਾਰ ਰਹੇ ਨੇ ਕਿ ਕਿਉਂ ਨਹੀਂ ਉਹ ਲਾਂਘਾ ਖੋਲ੍ਹਿਆ ਜਾ ਰਿਹਾ। ਹੁਣ ਜਿਹੜੀ ਸੈਂਟਰ ਸਰਕਾਰ ਹੈ, ਉਹਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਸੰਧੂਰ ਆਪਰੇਸ਼ਨ ਹੋਇਆ, ਜਾਣੀ ਕਿ ਨਿਹੱਥੇ ਲੋਕਾਂ ਦਾ ਕਤਲੇਆਮ ਕੀਤਾ ਗਿਆ, ਵੀ ਉੱਥੇ ਹਜੇ ਗੱਲਬਾਤ ਚੱਲਦੀ ਹੈ। ਪਾਕਿਸਤਾਨ ਜਾਣ ਦੇ ਵਿੱਚ ਭਾਰਤੀ ਜਥਿਆਂ ਨੂੰ ਜਾਂ ਜਿਹੜੇ ਯਾਤਰੀ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਖੜ੍ਹੀ ਨਾ ਹੋਵੇ, ਇਸ ਕਰਕੇ ਉੱਥੇ ਰੋਕ ਲਾਈ ਹੈ। ਪਹਿਲਾਂ ਵੀ ਰਸਤਾ ਖੁੱਲ੍ਹਾ ਸੀ, ਹੁਣ ਵੀ ਰਸਤਾ ਖੋਲ੍ਹਿਆ ਜਾਊ। ਹੁਣ ਜਿਹੜੇ ਬੰਦੇ ਕਹਿੰਦੇ ਆ ਵੀ ਜੇ ਮੈਚ ਕਰਾ ਸਕਦੇ ਹੋ ਤਾਂ ਰਸਤਾ ਕਿਉਂ ਨਹੀਂ ਖੋਲ੍ਹ ਸਕਦੇ? ਥੋੜ੍ਹੀ ਬਹੁਤੀ ਅਕਲ ਵਰਤ ਲਿਆ ਕਰੀਏ ਅਸੀਂ। ਹਰ ਵਕਤ ਉਹਨੇ ਛਿੰਗਣੀ ਛੇੜਤੀ, ਉਹਨੇ ਐਂ ਕਹਿਤਾ, ਉਹਨੇ ਐਂ ਕਹਿਤਾ, ਕਦੇ ਆਪਣੇ ਆਪ ਵੀ ਕੋਈ ਗੱਲ ਕਰ ਲਿਆ ਕਰੀਏ ਅਸੀਂ। ਕੀ ਜਿਹੜਾ ਗੁਰੂ ਗ੍ਰੰਥ ਸਾਹਿਬ ਪਾਕਿਸਤਾਨ ਦੇ ਗੁਰਦੁਆਰੇ ਵਿੱਚ ਪ੍ਰਕਾਸ਼ ਹੈ, ਉਹ ਸਾਡੇ ਭਾਰਤ ਵਿੱਚ ਹੈ ਨਹੀਂ? ਕੋਈ ਗੱਲ ਨਹੀਂ, ਤੁਹਾਡੀ ਸ਼ਰਧਾ ਹੈ, ਤੁਹਾਡੀ ਆਸਥਾ ਹੈ, ਚਲੇ ਜਾਇਓ। 2-4 ਮਹੀਨੇ ਠਹਿਰ ਕੇ ਰਸਤਾ ਖੋਲ੍ਹ ਦੇਣਗੇ, ਖੋਲ੍ਹਣਾ ਚਾਹੀਦਾ, ਅਸੀਂ ਵੀ ਕਹਿੰਦੇ ਹਾਂ। ਪਰ ਇਹ ਬਿਆਨਬਾਜ਼ੀ ਕਰਕੇ ਸਾਬਤ ਕੀ ਕਰਦੇ ਹਾਂ ਅਸੀਂ? ਪਹਿਲਾਂ ਦਿਲਜੀਤ ਦੀ ਫਿਲਮ ਰਿਲੀਜ਼ ਹੋਈ, ਉਹਦੇ ਵਿੱਚ ਪਾਕਿਸਤਾਨ ਦੀ ਇੱਕ ਐਕਟਰ ਸੀ, ਉਹਦਾ ਕਈਆਂ ਨੇ ਵਿਰੋਧ ਕੀਤਾ। ਮੈਂ ਉੱਥੇ ਕਿਹਾ ਸੀ ਵੀ ਦਿਲਜੀਤ ਦੀ ਫਿਲਮ ਹੈ, ਜਿਹੜਾ ਮਰਜ਼ੀ ਐਕਟਰ ਹੋਵੇ, ਫਿਲਮ ਚੱਲਣੀ ਚਾਹੀਦੀ ਹੈ, ਕੋਈ ਵਿਰੋਧ ਕਰਨ ਦੀ ਲੋੜ ਨਹੀਂ। ਫਿਲਮ ਚੱਲੀ ਵੀ ਹੈ, ਉਹਨੇ ਕਮਾਈ ਵਧੀਆ ਕੀਤੀ ਹੈ। ਪਰ ਜਦੋਂ ਕਿਤੇ ਸਰਕਾਰ ਦਾ ਕੋਈ ਇਸ਼ੂ ਹੁੰਦਾ ਹੈ ਨਾ, ਤਾਂ ਉਦੋਂ ਸਾਨੂੰ ਥੋੜ੍ਹਾ ਬਹੁਤਾ ਸਮਝਣਾ ਚਾਹੀਦਾ, ਸਾਨੂੰ ਉਦੋਂ ਅਕਲ ਤੋਂ ਕੰਮ ਲੈਣਾ ਚਾਹੀਦਾ। ਮੈਚ ਹੋ ਰਿਹਾ ਦੁਬਈ ਦੇ ਵਿੱਚ, ਕੋਈ ਵੱਡੀ ਗੱਲ ਨਹੀਂ। ਕਰਤਾਰਪੁਰ ਦਾ ਲਾਂਘਾ ਨਾ ਖੋਲ੍ਹਣ ਤੋਂ ਮਤਲਬ ਹੈ ਵੀ ਸਰਕਾਰ ਦਾ ਇੱਕ ਇਸ਼ੂ ਹੈ। ਉਹ ਕਹਿੰਦੇ ਜਿਹੜਾ ਸੰਧੂਰ ਹੋਇਆ ਸੀ ਨਾ ਹਮਲਾ ਮਸਲਾ, ਵੀ ਉਹਦੇ ਤੇ ਹਜੇ ਗੱਲਬਾਤ ਚੱਲ ਰਹੀ ਹੈ, ਕੋਈ ਪ੍ਰੋਬਲਮ ਆ ਸਕਦੀ ਹੈ, ਆ ਵੀ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਜੇ ਉੱਥੇ ਗਏ ਯਾਤਰੀਆਂ ਨੂੰ ਕੋਈ ਪ੍ਰੋਬਲਮ ਆ ਗਈ, ਫਿਰ ਕੀ ਕਰਾਂਗੇ? ਫਿਰ ਕੀ ਕਰਾਂਗੇ? ਆਹ ਜਿਹੜੇ ਰੰਧਾਵੇ ਵਰਗੇ, ਸੁੱਖੀ ਰੰਧਾਵੇ ਵਰਗੇ ਬਿਆਨਬਾਜ਼ੀਆਂ ਕਰਦੇ ਆ, ਹੋਰ ਬਹੁਤ ਨੇ, ਇਹ ਖੜਨਗੇ ਜਾ ਕੇ ਉੱਥੇ। ਫਿਰ ਬਾਅਦ ਦੇ ਵਿੱਚ ਪ੍ਰਤਾਪ ਬਾਜਵੇ ਵਰਗਿਆਂ ਨੇ ਬਿਆਨ ਦੇਣੇ ਆ, ਪੰਜਾਬ ਬੰਬ ਆਏ ਸੀ, ਢਾਏ ਚੱਲ ਗਏ, ਹਜੇ ਹੋਰ ਰਹਿੰਦੇ ਆ, ਫਿਰ ਏਦਾਂ ਕਹੀ ਜਾਣਾ। ਜਦੋਂ ਪੁਲਿਸ ਨੇ ਪੁੱਛਗਿੱਛ ਲਈ ਬੁਲਾ ਲਿਆ, ਫਿਰ ਕਹਿਣਗੇ ਮੈਂ ਤਾਂ ਉਦਾਂ ਹੀ ਕਿਹਾ ਸੀ। ਤੁਹਾਨੂੰ ਕਿਹਨੇ ਪੁੱਛਣਾ? ਜਿਹੜੇ ਭਾਰਤ ਦੇ ਨੌਜਵਾਨ ਸਰਹੱਦਾਂ ਤੇ ਖੜ੍ਹੇ ਨੇ ਨਾ ਤੋਪਾਂ ਦੇ ਸਾਹਮਣੇ, ਉਹਨਾਂ ਨੂੰ ਪੁੱਛੋ। ਤੁਸੀਂ ਤਾਂ ਇੱਥੇ ਮੂੰਹ ਚੱਕ ਕੇ ਕਹੀ ਦੇਣਾ, ਖੋਲ੍ਹ ਦਿਓ ਰਸਤਾ, ਰਸਤਾ ਖੁੱਲ੍ਹ ਜੂ, ਕੋਈ ਗੱਲ ਨਹੀਂ, ਜਾ ਆਇਓ, ਪਾਸਪੋਰਟ ਤੇ ਵੀਜ਼ਾ ਲੱਗਦਾ, ਸਭ ਕੁਝ ਹੋਊਗਾ। ਪਰ ਜਾਣ ਬੁੱਝ ਕੇ ਨਾ ਹਰੇਕ ਕੰਮ ਦੇ ਵਿੱਚ ਟੰਗ ਫਸਾ ਕੇ ਰਾਜਨੀਤੀ ਨਾ ਕਰਿਆ ਕਰੋ। ਅੱਗੇ ਨਵਜੋਤ ਸਿੱਧੂ ਗਿਆ ਹੀ ਸੀ, ਜੱਫੀਆਂ ਤੇ ਸ਼ੇਰ ਬੋਲੀ ਗਿਆ। ਉਹ ਜਿਹਨੂੰ ਜੱਫੀ ਪਾਉਣ ਦੀ ਗੱਲ ਕਰਦਾ ਸੀ, ਇਮਰਾਨ ਖਾਨ ਹੀ ਹੈ ਨਾ, ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ ਦਾ, ਉਹ ਜੇਲ੍ਹ 'ਚ ਬੈਠਾ ਹੈ ਹੁਣ। ਉਹ ਸਿੱਧੂ ਨੂੰ ਵੀ ਕਹਿੰਦਾ ਸੀ ਇੱਥੇ ਆ ਜਾਓ, ਕਹਿੰਦਾ ਤੁਹਾਨੂੰ ਵੀ ਜਿਤਾ ਦਾਂਗੇ। ਉੱਥੇ ਤੱਕ ਹੀ ਸਿੱਧੂ ਇੱਥੇ ਵੀ ਹਾਰ ਗਿਆ। ਤੇ ਇਹ ਕੀਤਾ ਕਿਉਂ ਸੀ? ਸਾਡੇ ਪੰਜਾਬ ਦੇ ਲੋਕਾਂ ਨੇ ਨਾ ਬੱਲੇ ਬੱਲੇ ਕਰਾਤੀ, ਸਿੱਧੂ ਸਿੱਧੂ ਮੁੱਖ ਮੰਤਰੀ ਬਣੇ, ਬਣਾਤਾ ਮੁੱਖ ਮੰਤਰੀ, ਫੂਕ ਦਈ ਗਏ, ਉਹ ਇੱਥੋਂ ਵੀ ਹਾਰ ਗਿਆ। ਇਹ ਸਾਰੇ ਨਾ ਰਾਜਨੀਤੀ ਦੇ ਸਟੰਟ ਹੁੰਦੇ ਆ ਵੀ ਕੋਈ ਲੀਡਰ ਮੂਹਰੇ ਲੱਗੇ, ਉਹ ਰਸਤਾ ਖੁਲ੍ਹਾ ਦੇ, ਫਿਰ ਪੰਜਾਬ ਦੇ ਲੋਕ ਉਹਦੇ ਨਾਲ ਜੁੜ ਜਾਣ, ਉਹਦੀ ਸਰਕਾਰ ਬਣ ਜੇ, ਬਸ ਆਹੀ ਹੁੰਦਾ। ਸਿੱਧੂ ਨੇ ਰਸਤਾ ਖੁਲ੍ਹਾਇਆ ਹੀ ਸੀ ਅੱਗੇ, ਕਿੱਡਾ ਵੱਡਾ ਪ੍ਰੋਗਰਾਮ ਕੀਤਾ ਸੀ, ਜਿੱਤ ਗਿਆ ਸੀ ਉਹ, ਹਾਰ ਗਿਆ ਸੀ। ਤੇ ਹੁਣ ਜਿਹੜੇ ਰਾਜਨੀਤੀ ਕਰਦੇ ਨੇ ਵੀ ਲਾਂਘਾ ਕਿਉਂ ਨਹੀਂ ਖੋਲ੍ਹ ਰਹੇ, ਇਹਨਾਂ ਦਾ ਉੱਥੋਂ ਦੇ ਧਾਰਮਿਕ ਅਸਥਾਨਾਂ ਨਾਲ ਕੋਈ ਮਤਲਬ ਨਹੀਂ। ਇਹਨਾਂ ਦਾ ਮਤਲਬ ਵੀ ਅਸੀਂ ਇਹ ਬਿਆਨ ਦਿੱਤਾ, ਸਾਡੇ ਬਿਆਨ ਤੇ ਗੌਰ ਹੋਵੇ, ਸਰਕਾਰ ਕਹਿ ਦੇ ਵੀ ਲਾਂਘਾ ਖੋਲ੍ਹਤਾ, ਜਾਓ ਕਰੋ ਦਰਸ਼ਨ ਪਾਕਿਸਤਾਨ ਦੇ ਵਿੱਚ ਜਾ ਕੇ, ਤਾਂ ਫਿਰ ਸਾਡੀ ਬੱਲੇ ਬੱਲੇ ਹੋ ਜੇ। ਬਸ ਇਹਨਾਂ ਦਾ ਮਤਲਬ ਇਹ ਹੁੰਦਾ ਹੈ। ਤੁਲਨਾ ਨਾ ਕਰਿਆ ਕਰੋ ਹਰੇਕ ਚੀਜ਼ ਦੇ ਨਾਲ।
ਦਿਲਜੀਤ ਦੋਸਾਂਝ ਦੀ ਫਿਲਮ ਜਦੋਂ ਰਿਲੀਜ਼ ਹੋਈ ਹੈ ਨਾ, ਮੈਂ ਸ਼ਰੇਆਮ ਕਿਹਾ ਸੀ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਕੋਈ ਮਰਜ਼ੀ ਐਕਟਰ ਹੋਵੇ, ਕੋਈ ਫਰਕ ਨਹੀਂ ਪੈਂਦਾ। ਪਰ ਜਿਹੜਾ ਇਹ ਮਸਲਾ ਹੈ ਨਾ ਕਿ ਲਾਂਘਾ ਕਿਉਂ ਨਹੀਂ ਖੋਲ੍ਹਦੇ, ਇਹ ਸਰਕਾਰ ਦਾ ਇਸ਼ੂ ਹੈ ਜੀ। ਦੋ ਮੁਲਕਾਂ ਦੇ ਵਿਚਾਲੇ ਇੱਕ ਝਗੜਾ ਹੈ, ਉਹਦੇ ਤੇ ਗੱਲਬਾਤ ਚੱਲਦੀ ਹੈ। ਜਾਣ ਬੁੱਝ ਕੇ ਨਾ ਟੰਗ ਫਸਾਇਆ ਕਰੋ। ਇੱਥੇ ਬਥੇਰੇ ਗੁਰਦੁਆਰੇ ਨੇ, ਬਥੇਰੇ ਆ ਵੱਡੇ ਵੱਡੇ ਬਾਬੇ ਦੀਵਾਨ ਲਾਈ ਜਾਂਦੇ ਨੇ। ਕਿੰਨੀ ਕੁ ਅਕਲ ਆ ਗਈ ਸਾਨੂੰ, ਅੱਧਾ ਪੰਜਾਬ ਤਾਂ ਨਸ਼ੇੜੀ ਬਣਾਤਾ ਸੀ। ਕਰੀ ਜਾਓ ਯਾਤਰਾ ਜਾ ਕੇ। ਥੋੜ੍ਹਾ ਬਹੁਤਾ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਸਰਕਾਰ ਦੇ ਇਸ਼ੂ ਹੁੰਦੇ ਨੇ ਨਾ, ਉਹ ਤੇ ਥੋੜ੍ਹਾ ਜਿਹਾ ਧਿਆਨ ਦੇ ਲਿਆ ਕਰੋ। ਇਹ ਇਕੱਲੀ ਬੀਜੇਪੀ ਦੀ ਗੱਲ ਨਹੀਂ, ਜੇ ਸੈਂਟਰ ਵਿੱਚ ਕਾਂਗਰਸ ਦੀ ਸਰਕਾਰ ਹੁੰਦੀ ਉਦੋਂ ਵੀ ਇਹੀ ਚੱਲਦਾ ਸੀ ਤੇ ਹੁਣ ਵੀ ਇਹੀ ਹੈ। ਅਸੀਂ ਆਮ ਲੋਕ ਠੀਕ ਹੈ ਭਾਵੁਕ ਹੁੰਦੇ ਹਾਂ, ਸਾਡੀ ਸ਼ਰਧਾ ਹੈ, ਸਾਡੀ ਆਸਥਾ ਹੈ, ਕੋਈ ਨਹੀਂ, ਉਹ ਵੀ ਪੂਰੀ ਹੋ ਜਾਊਗੀ, ਟਾਈਮ ਆਊਗਾ, ਰਸਤਾ ਖੋਲ੍ਹਿਆ ਜਾਊਗਾ। ਆਪਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਜਦੋਂ ਟਿਕ ਟਕਾ ਹੋ ਜਾਂਦਾ, ਸੰਬੰਧ ਥੋੜ੍ਹੇ ਜਿਹੇ ਠੀਕ ਹੋ ਜਾਂਦੇ ਨੇ, ਉਦੋਂ ਇਹ ਰਸਤਾ ਖੋਲ੍ਹ ਦਿੱਤਾ ਜਾਵੇ। ਪਰ ਤੁਲਨਾ ਨਾ ਕਰੋ, ਮੈਚ ਹੋ ਰਿਹਾ ਜੀ, ਮੈਚ ਕਰਵਾਏ ਜਾ ਰਹੇ ਨੇ ਜੀ, ਮੈਚ ਦੁਬਈ ਵਿੱਚ ਹੋ ਰਹੇ ਨੇ, ਨਾ ਪਾਕਿਸਤਾਨ ਕਰਾ ਰਿਹਾ, ਨਾ ਇੰਡੀਆ ਕਰਾ ਰਿਹਾ। ਉਹ ਜਿਹੜੀ ਕ੍ਰਿਕਟ ਟੀਮ ਹੁੰਦੀ, ਕੀ ਕਹਿੰਦੇ ਉਹਨੂੰ, BCCI ਹੈ ਜਾਂ ਕੁਛ ਹੈਗਾ, ਉਹ ਕਰਾਉਂਦੇ ਆ। ਉਹਨਾਂ ਦਾ ਬਜਟ ਹੈ ਬਹੁਤ ਵੱਡਾ। ਇੱਕ ਇਕੱਲੀ ਇੰਡੀਆ ਦੀ ਟੀਮ ਨਹੀਂ ਜਾਂ ਪਾਕਿਸਤਾਨ ਦੀ ਟੀਮ ਨਹੀਂ, ਉਹ ਤਾਂ ਸਬੱਬੀ ਹੈ। ਪਾਕਿਸਤਾਨ ਤਾਂ ਹੋ ਗਈ ਸੀ ਫਾਈਨਲ ਤੋਂ ਬਾਹਰ, ਜਾਂਦੇ ਜਾਂਦੇ ਬੰਗਲਾਦੇਸ਼ ਨੂੰ ਹਰਾ ਗਏ, ਫਾਈਨਲ 'ਚ ਆ ਗਏ। ਹੋ ਸਕਦਾ ਉਹ ਜਿੱਤ ਵੀ ਜਾਣ, ਫਿਰ ਕੀ ਕਰੋਗੇ? ਫਿਰ ਪਿੱਟੀ ਜਾਇਓ। ਜੇ ਅਸੀਂ ਜਿੱਤ ਗਏ ਫਿਰ ਕਹਿ ਦਿਓ ਪਾਕਿਸਤਾਨ ਹਰਾਤਾ। ਹਾਰੂ ਟੀਮ, ਚਾਹੇ ਇੰਡੀਆ ਦੀ ਹਾਰ ਜੇ ਚਾਹੇ ਪਾਕਿਸਤਾਨ ਦੀ ਹਾਰ ਜੇ, ਅਸੀਂ ਕਹਿਣਾ ਕੀ ਹੈ? ਪਾਕਿਸਤਾਨ ਨੇ ਇੰਡੀਆ ਹਰਾਤਾ, ਇੰਡੀਆ ਨੇ ਪਾਕਿਸਤਾਨ ਹਰਾਤਾ। ਸਾਡੇ ਤਾਅਨੇ ਮਿਹਣੇ ਇਹ ਹੁੰਦੇ ਆ। ਚਲੋ, ਮੈਂ ਜਿਹੜੇ ਇਸ਼ੂ ਤੇ ਗੱਲ ਕੀਤੀ ਉਹ ਇਹ ਕੀਤੀ ਹੈ ਵੀ ਕਰਤਾਰਪੁਰ ਦਾ ਜਿਹੜਾ ਲਾਂਘਾ ਹੈ ਜੀ ਖੋਲ੍ਹਿਆ ਜਾਊ, ਪਰ ਹਲੇ ਨਹੀਂ, ਟਾਈਮ ਲੱਗੂ, ਸਬਰ ਕਰੋ। ਜਿਹੜੇ ਆ ਲੀਡਰ ਬਿਆਨਬਾਜ਼ੀ ਕਰਦੇ, ਇਹਨਾਂ ਨੂੰ ਬੇਨਤੀ ਹੈ ਵੀ ਆਪਣੀ ਔਕਾਤ ਵਿੱਚ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।